ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਅੱਜ ਤੁਹਾਨੂੰ ਨਾ ਫਾਰਮ ਦੀ ਵੀਡੀਓ ਪਾ ਰਹੇ ਹਾਂ। ਜਦੋਂ ਫੀਡ ਦਾ ਟਾਈਮ ਹੋ ਗਿਆ, ਯਾਨੀ ਕਿ ਆਪਾਂ ਜਦੋਂ ਸਫਾਈ ਕਰ ਲਈ, ਉਦੋਂ ਫੀਡ ਪਾਉਣੇ ਆ। ਤੇ ਇਹਦੇ ਨਾਲ ਆਪਾਂ ਜਾਨਵਰਾਂ ਦੇ ਵਿੱਚ ਕੀ ਦੇਖਣਾ ਹੈ? ਇੱਕ ਤਾਂ ਇਹ ਪਤਾ ਲੱਗ ਜਾਂਦਾ ਵੀ ਜਾਨਵਰ ਆਪਣੇ ਐਕਟਿਵ ਹੈ। ਜੇ ਕੋਈ ਵੀ ਜਾਨਵਰ ਬਿਮਾਰ ਸ਼ਮਾਰ ਹੈ, ਢਿੱਲਾ ਮਿੱਸਾ ਹੈ, ਤੁਹਾਨੂੰ ਫੀਡ ਪਾਉਣ ਦੇ ਸਮੇਂ ਪਤਾ ਲੱਗਣਾ। ਦੇਖੋ, ਜਿੰਨੇ ਜਾਨਵਰ ਹੈ ਐਕਟਿਵ, ਦੇਖੋ ਕਿੰਨੇ ਆ। ਇੱਥੋਂ ਪਤਾ ਲੱਗਦਾ ਨਾ, ਛੋਟੇ ਛੋਟੇ ਬੱਚੇ ਦੇਖੋ, ਲੈ ਦੇਖੋ ਕਿੰਨੇ ਐਕਟਿਵ ਹੈ ਪੂਰਾ। ਉੱਧਰ ਉਹ ਵੀ ਪੂਰਾ ਧਿਆਨ ਕਰ ਰਹੀ ਹੈ। ਇਹ ਸ਼ੋਰ ਸ਼ਰਾਬਾ ਬਹੁਤ ਜਿਹੜਾ ਕਰ ਰਹੇ ਆ, ਇਹ ਹੋਣਾ ਜ਼ਰੂਰੀ ਹੈ। ਦੇਖੋ ਇੱਧਰ, ਇੱਥੋਂ ਪਤਾ ਲੱਗਦਾ ਹੈ ਕਿ ਫਾਰਮ ਦੇ ਵਿੱਚ ਜਾਨਵਰ ਆ ਜਿਹੜੇ ਬਿਲਕੁਲ ਐਕਟਿਵ ਹੈ। ਦੇਖੋ ਤੁਸੀਂ ਕਿੱਦਾਂ ਕਰ ਰਹੇ ਆ। ਇਹ ਤੁਸੀਂ ਆਪਦੇ ਫਾਰਮ ਨੂੰ ਫੀਡ ਪਾਉਣ ਵੇਲੇ ਚੈੱਕ ਕਰ ਸਕਦੇ ਹੋ ਵੀ ਸਾਡੇ ਜਾਨਵਰ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ। ਦੇਖੋ ਇੱਧਰ, ਜਿਹੜੇ ਵੀ ਜਾਨਵਰ ਵੱਲ ਵੇਖੋਗੇ, ਉਹੀ ਤੁਹਾਨੂੰ ਐਕਟਿਵ ਨਜ਼ਰ ਆਊਗਾ। ਦੇਖੋ ਇੱਧਰ, ਇਹ ਆ ਇਹਨਾਂ ਦੀ ਚੈੱਕਅਪ। ਜਦੋਂ ਤੁਸੀਂ ਜਾਨਵਰ ਨੂੰ ਚੈੱਕ ਕਰਨਾ, ਉਹ ਫੀਡ ਦੇ ਸਮੇਂ ਕਰ ਸਕਦੇ ਹੋ। ਇਸ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਪਾਉਂਦੇ ਰਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਚੈਨਲ ਆਪਣਾ ਸਬਸਕ੍ਰਾਈਬ ਕਰਨਾ। ਓਕੇ ਵੀਰ ਜੀ, ਧੰਨਵਾਦ, ਰੱਬ ਰਾਖਾ।